ਕਰ ਰਿਹਾ ਸੀ ਕਿ ਸਾਧ ਸੰਗਤ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਮਨੁੱਖ ਨੂੰ ਇਹ ਦੱਸਣ ਦਾ ਯਤਨ ਕਰ ਰਹੇ ਨੇ, ਇੱਥੇ ਹੈ ਕੁਝ ਨਹੀਂ, ਇਹ ਬਿਨਾਂ ਦੰਦਾਂ ਤੋਂ ਮਨੁੱਖ ਖਾਧਾ ਜਾਂਦਾ ਇਹਦੇ ਨਾਲ। ਗੁਰੂ ਅਮਰਦਾਸ ਜੀ ਦਾ ਬਚਨ ਮੈਂ ਸਾਂਝਾ ਕਰ ਰਿਹਾ ਸੀ। ਇੱਕ ਬੰਦਾ ਖਾਧਾ ਗਿਆ, ਦੂਜੇ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਮਾਇਆ ਖਾ ਗਈ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਤੇ ਮਾਇਆ ਦੇ ਕਈ ਪ੍ਰਕਾਰ ਦੀ ਗੱਲ ਕਰ ਰਿਹਾ ਸੀ। ਕਬੀਰ ਸਾਹਿਬ ਕੋਲ ਇੱਕ ਸੰਨਿਆਸੀ ਆਉਂਦਾ ਹੈ ਤੇ ਕਬੀਰ ਜੀ ਨੇ ਧਿਆਨ ਨਾਲ ਵੇਖਿਆ, ਕਹਿੰਦੇ ਸੰਨਿਆਸੀ ਜੀ ਜੇਬ ਕੋਈ ਨਹੀਂ। ਕਹਿੰਦੇ ਜੇਬ ਕਾਹਦੇ ਲਈ ਲਾਣੀ, ਮਾਇਆ ਤੇ ਛੱਡ ਦਿੱਤੀ ਹੈ, ਤਿਆਗ ਦਿੱਤੀ। ਕਹਿੰਦੇ ਕਿਹੜੀ ਤਿਆਗੀ ਜੇ ਵੀ ਦੱਸ ਦਿਓ। ਕਹਿੰਦੇ ਜਿਹੜੀ ਹੈ ਇੱਕ। ਕਹਿੰਦੇ ਨਹੀਂ, ਤੁਸੀਂ ਅਜੇ ਮਾਇਆ ਦੇ ਘਰ ਵੀ ਨਹੀਂ ਗਏ, ਰੱਬ ਦਾ ਤੇ ਘਰ ਉਹਦੇ ਤੋਂ ਵੀ ਅੱਗੇ ਹੈ, ਅਜੇ ਮਾਇਆ ਵੀ ਨਹੀਂ ਵੇਖੀ ਪੂਰੀ। ਰੱਬ ਦੇ ਘਰ ਵਿੱਚ ਜਾਣ ਤੋਂ ਪਹਿਲਾਂ ਪਹਿਲਾਂ ਇੱਕ ਮਾਇਆ ਦਾ ਘਰ ਆਉਂਦਾ ਹੈ, ਉਹਦੇ ਵਿੱਚੋਂ ਗੁਜ਼ਰਨਾ ਪੈਂਦਾ, ਹਰ ਇੱਕ ਨੂੰ ਲੰਘਣਾ ਪੈਂਦਾ। ਕਹਿੰਦੇ ਮਾਇਆ ਦਾ ਘਰ? ਕਹਿੰਦੇ ਹਾਂ, ਮੈਂ ਜਿੱਦਣ ਰੱਬ ਦੇ ਘਰ ਗਿਆ ਸੀ ਤੇ ਰਾਹ ਵਿੱਚ ਆਉਂਦਾ ਸੀ, ਮੈਂ ਕਿਹਾ ਵੇਖ ਹੀ ਚੱਲੀਏ, ਘਰ ਹੀ ਬੜਾ ਵੱਡਾ ਹੈ ਉਹਦਾ, ਤੇ ਕਹਿੰਦੇ ਵਸਤਰਾਂ ਦੀ ਕੋਈ ਕਮੀ ਨਹੀਂ ਉਹਦੇ ਕੋਲ, ਲਾਈਨ ਲੱਗੀ ਹੋਈ ਕਮਰਿਆਂ ਵਿੱਚ ਟੰਗੇ ਹੋਏ ਨੇ ਉਸਨੇ। ਇਹ ਇੱਕ ਬਿਰਤੀ ਹੈ ਵਸਤਰ। ਮੈਂ ਬੇਨਤੀ ਕੀਤੀ ਸੀ ਪੰਜ ਤੱਤ ਨੇ, ਜਿੱਥੇ ਕਿਸੇ ਦਾ ਤੱਤ ਰੁਕਦਾ ਹੈ ਉਸ ਤਰ੍ਹਾਂ ਦੀ ਮਾਇਆ ਵਿੱਚ ਫਸ ਜਾਂਦਾ ਹੈ। ਕਹਿੰਦੇ ਉਹਨੇ ਕੱਪੜੇ ਹੀ ਬੜੇ ਰੱਖੇ ਨੇ ਮਾਇਆ ਨੇ, ਕਿਹੜੀ ਤੋਂ ਬਚੇਗਾ? ਇੱਕ ਨੂੰ ਪਹਿਚਾਨੀ ਦਾ ਦੂਜਾ ਪਾ ਕੇ ਆ ਜਾਂਦੀ ਹੈ। ਕਬੀਰ ਜੀ ਨੇ ਕਿਹਾ ਨਾ, ਸਗਲਿਆਂ ਕੀ ਹੋ ਬਹਿਣ ਬਾਣ ਜੀ, ਜਿਸ ਹੈ ਬਰੀ ਤਿਸ ਚੇਰੀ। ਕਿਤੇ ਇਹ ਮਾਇਆ ਕਿਸ ਰੂਪ ਵਿੱਚ, ਕਿਤੇ ਪਤਨੀ ਦੇ ਰੂਪ ਵਿੱਚ, ਕਿਤੇ ਪਤੀ ਦੇ ਰੂਪ ਵਿੱਚ, ਕਿਤੇ ਪੁੱਤਰ, ਕਿਤੇ ਜਾਇਦਾਦ, ਕਿਤੇ ਭਰਾ, ਕਿਤੇ ਹੋਰ ਰੂਪ ਦੇ ਵਿੱਚ, ਬੜੇ ਇਹਦੇ ਵੇਸ ਨੇ ਸੰਨਿਆਸੀ ਜੀ, ਭੁਲੇਖੇ ਵਿੱਚ ਨਾ ਪੈ ਜਾਏ ਉਹ ਵੀ ਕੱਲੀ ਜੇਬ ਵਾਲੀ ਮਾਇਆ ਹੁੰਦੀ ਏ, ਤੇ ਛੋਟੀ ਜਿਹੀ ਮਾਇਆ ਹੈ, ਮਾਇਆ ਤੇ ਹੁੰਦੀ ਇਸ ਤੋਂ ਅੱਗੇ ਸ਼ੁਰੂ ਹੈ, ਇਹ ਤੇ ਛੋਟੀ ਜਿਹੀ ਹੈ। ਇਸ ਲਈ ਇੱਕ ਹੈ ਅਸਥੂਲ ਮਾਇਆ, ਅਸਥੂਲ ਜਿਹੜੀ ਦਿਸਦੀ ਏ, ਇਹ ਤੇ ਵੇਖ ਲਵਾਂਗੇ, ਇਹਦੇ ਤੋਂ ਬਚਣਾ ਹੈ। ਨਾਲੇ ਬਚਣ ਦੀ ਲੋੜ ਕੀ, ਮੂੰਹੋਂ ਕਹਿ ਦਈਏ ਵੀ ਦੂਰ ਰਵੋ, ਛੱਡਣਾ ਨਹੀਂ ਵਿੱਚੋਂ।
ਤਾਂ ਦੂਜੀ ਸੂਖਸ਼ਮ ਅੱਗੇ ਬਦਲਦੀ ਜਾਂਦੀ ਹੈ ਸਹਿਜੇ ਸਹਿਜੇ। ਸਵੇਰੇ ਬੇਨਤੀ ਕੀਤੀ ਸੀ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਵੀ ਦੋ ਤਰ੍ਹਾਂ ਦੀ ਮਾਇਆ, ਉਸਤਤ ਤੇ ਨਿੰਦਿਆ। ਨਿੰਦਿਆ ਆਪਣੀ ਗਲਤ ਲੱਗਣੀ ਤੇ ਉਸਤਤ ਸਵਾਦ ਲੱਗਣੀ, ਮਾਇਆ ਦਾ ਸੂਖਸ਼ਮ ਰੂਪ, ਇਹਦੇ ਤੋਂ ਬਚਿਆ ਨਹੀਂ ਜਾ ਸਕਦਾ। ਨਸ਼ੇ ਵੀ ਅੰਦਰ ਦੇ ਨੇ। ਇਸ ਕਰਕੇ ਇਹਦੇ ਕਿੰਨੇ ਕੁ ਰੂਪ ਨੇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅੱਜ ਦੇ ਬਚਨ ਵਿੱਚ ਮਾਇਆ ਦਾ ਜ਼ਿਕਰ ਕਰਦੇ ਨੇ ਔਰ ਗੱਲ ਕਰ ਰਿਹਾ ਸੀ, ਅਸੀਂ ਕਹਿ ਦਿੰਦੇ ਹਾਂ ਇੱਥੇ ਫਲਾਣਾ ਬੰਦਾ ਆਇਆ, ਬੜਾ ਕੁਝ ਬਣਾ ਲਿਆ ਉਹਨੇ, ਬੜਾ ਕੁਝ ਇਕੱਠਾ ਕਰ ਲਿਆ। ਸਤਿਗੁਰੂ ਨੇ ਕਿਹਾ ਤੂੰ ਕੀ ਬਣਾਇਆ? ਤੇ ਪਹਿਲਾਂ ਹੈ ਹੀ ਸੀ ਇੱਥੇ, ਬਣਾਉਣਾ ਕੀ ਤੂੰ? ਇਹ ਤੇ ਥਾਂ ਬਦਲਣ ਵਾਲੀ ਚੀਜ਼ ਹੈ, ਕਿਸੇ ਕੋਲੋਂ ਤੇਰੇ ਕੋਲ ਆ ਗਈ, ਦਸ ਸਾਲਾਂ ਨੂੰ ਫਿਰ ਇਹਨੇ ਥਾਂ ਬਦਲ ਜਾਣਾ, ਤੇਰੇ ਕੋਲੋਂ ਘਟ ਜਾਏਗੀ, ਹੋਰ ਕਿਤੇ ਚਲੀ ਜਾਏਗੀ। ਇਹ ਥਾਂ ਬਦਲਦੀ ਰਹਿੰਦੀ ਹੈ। ਤੇ ਜਿਹੜੀ ਚੀਜ਼ ਥਾਂ ਬਦਲੇ, ਜਿਹੜਾ ਉਹਦੇ ਨਾਲ ਮਿੱਤਰਤਾ ਪਾਵੇ ਉਹਨੂੰ ਕੀ ਕਹਿੰਦੇ ਨੇ? ਖਿਆਲ ਰੱਖਣਾ, ਜਿਹੜੀ ਚੀਜ਼ ਥਾਂ ਬਦਲੇ ਉਹਦੇ ਨਾਲ ਕੋਈ ਮਿੱਤਰਤਾ ਪਾ ਲਵੇ ਉਹਨੂੰ ਕੀ ਕਹਿੰਦੇ ਨੇ? ਉਹ ਕੌਣ ਹੈ? ਤਾਂ ਸੰਪਤੀ ਦੇ ਸੰਬੰਧ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਬੜੇ ਪਿਆਰੇ ਬਚਨ ਕਹਿ ਰਹੇ ਨੇ, ਧਨ ਦਾਰਾ ਸੰਪਤ ਸਗਲ। ਸਗਲ ਜਿਹੜਾ ਸ਼ਬਦ ਨਾਲ ਤਾਂ ਲਿਆ ਬਈ ਤਿੰਨ ਚੀਜ਼ਾਂ ਤੇ ਕਹਿ ਦਿੱਤੀਆਂ। ਧਨ, ਧਨ ਦਾ ਅਰਥ ਹੈ ਮਾਇਆ, ਕਰੰਸੀ। ਦਾਰਾ ਦਾ ਅਰਥ ਹੈ ਇਸਤਰੀ, ਸੰਪਤ ਦਾ ਅਰਥ ਹੈ ਸੰਪਤੀ, ਜਾਇਦਾਦ, ਜ਼ਮੀਨ ਜਾਇਦਾਦ ਉਹਨੂੰ ਸੰਪਤੀ ਕਹਿੰਦੇ ਨੇ। ਸਗਲ ਨਾਲ ਤਾਂ ਕਿਹਾ, ਸਗਲ ਦਾ ਅਰਥ ਆ ਸਾਰਾ ਕੁਝ। ਇੱਕ ਬੜਾ ਵੱਡਾ ਸਵਾਲ ਏ, ਮਾਇਆ ਛੱਡੋਗੇ ਤੇ ਰੱਬ ਮਿਲੇਗਾ? ਸਤਿਗੁਰੂ ਨੇ ਬਚਨ ਕੀਤਾ, ਇਹ ਸਵਾਲ ਨਹੀਂ, ਮਾਇਆ ਨੂੰ ਤੇ ਤੂੰ ਛੱਡ ਹੀ ਨਹੀਂ ਸਕਦਾ, ਕਿਉਂਕਿ ਸਰੀਰ ਮਾਇਆ ਦਾ ਹੀ ਬਣਿਆ। ਸਰੀਰ ਕਿੱਥੋਂ ਬਣਿਆ? ਮਾਇਆ ਵਿੱਚੋਂ ਨਿਕਲਿਆ। ਕਿਵੇਂ ਛੱਡ ਸਕੇਗਾ? ਇਹਦੇ ਵਿੱਚ ਰਹਿ ਕੇ ਜਿੱਦਣ ਕੋਈ ਨਾਮ ਨਾਲ ਜੁੜਦਾ ਹੈ ਤੇ ਮਾਇਆ ਜਿਹੜਾ ਸ਼ਬਦ ਹੈ ਨਾ, ਉਹਦੇ ਵਿੱਚੋਂ ਇੱਕ ਕੰਨਾ ਲੈ ਜਾਂਦਾ, ਮਾਇਆ। ਇੱਕ ਮਾਇਆ ਹੈ ਤੇ ਮੰਮੇ ਅੱਖਰ ਦੇ ਨਾਲ ਲੱਗਾ ਕੰਨਾ, ਉਹ ਬਣ ਗਈ ਮਾਇਆ। ਜਿੱਦਣ ਬੰਦਾ ਨਾਮ ਨਾਲ ਜੁੜਿਆ ਤੇ ਮਾਇਆ ਦੇ ਵਿੱਚੋਂ ਕੰਨਾ ਨਿਕਲ ਗਿਆ, ਉਹ ਬਣ ਗਈ ਮਾਇਆ। ਮਾਇਆ ਦਾ ਅਰਥ ਹੈ ਕਿਰਪਾ। ਮਾਇਆ ਦੇ ਵਿੱਚ, ਮਾਇਆ ਦੇ ਵਿੱਚ ਹੋ ਜਾਏ ਮਾਇਆ, ਕਿਰਪਾ ਹੋ ਜਾਏ ਰੱਬ ਦੀ, ਇਹ ਕੁਝ ਨਹੀਂ ਕਹਿੰਦੀ। ਸਾਧ ਸੰਗਤ, ਜੇ ਨਾਮ ਨਹੀਂ, ਭਾਵੇਂ ਬੰਦਾ ਜ਼ਮੀਨ ਤੇ ਸੁੱਤਾ ਰਵੇ, ਕੱਪੜੇ ਮਿੱਟੀ ਦੇ ਭਰੇ ਰਹਿਣ, ਝੁੱਗੀ ਵਿੱਚ ਰਵੇ, ਕੀ ਫਰਕ ਪੈਂਦਾ?
ਇਹ ਕੋਈ ਅੰਦਰ ਦੀ ਗੱਲ ਹੈ। ਹਾਂ, ਇਹ ਗੱਲ ਪੱਕੀ ਏ, ਜਿਹੜਾ ਮਨੁੱਖ ਬਹੁਤਾ ਇਹਦੀ ਭੱਜ ਦੌੜ ਵਿੱਚ ਰਵੇਗਾ ਧਰਮ ਨਹੀਂ ਕਮਾ ਸਕੇਗਾ, ਬੜੀ ਪੱਕੀ ਗੱਲ ਹੈ। ਪਰ ਇਹਨੂੰ ਛੱਡਿਆਂ ਵੀ ਕੋਈ ਪਾਰ ਨਹੀਂ ਲੰਘਿਆ। ਇਸ ਕਰਕੇ ਸਤਿਗੁਰੂ ਨੇ ਕਿਹਾ, ਇਹ ਜਿਹੜੀਆਂ ਚੀਜ਼ਾਂ ਨੇ ਨਾ, ਧਨ ਦਾਰਾ ਤੇ ਸੰਪਤੀ, ਇਹਨਾਂ ਵੱਲ ਵੇਖ। ਸਿੱਖ ਨੇ ਪੁੱਛਿਆ, ਮਹਾਰਾਜ ਫਿਰ ਇਹਨੂੰ ਛੱਡ ਦਈਏ, ਇਹ ਤਿਆਗ ਦਈਏ? ਹਜ਼ੂਰ ਨੇ ਕਿਹਾ ਨਹੀਂ, ਤੂੰ ਇੱਕ ਗਲਤੀ ਕੀਤੀ, ਉਹਦੇ ਬਾਰੇ ਮੈਂ ਤੈਨੂੰ ਦੱਸਾਂ। ਕਿਹੜੀ ਗਲਤੀ? ਜਿਨ ਆਪਣੀ ਕਰ ਮਾਨ, ਤੂੰ ਝੂਠੀ ਮਨੌਤ ਬਣਾ ਲਈ, ਤੂੰ ਇਹਨੂੰ ਆਪਣਾ ਸਮਝ ਲਿਆ, ਵਰਤ ਲੈ, ਇਹ ਵਿੱਚੋਂ ਬਿਰਤੀ ਕੱਢ ਵੀ ਤੇਰੀ ਹੈ, ਪਿੱਛੋਂ ਆਈ ਏ ਅੱਜ ਤੇਰੇ ਕੋਲੇ, ਖਿਆਲ ਰੱਖ ਨਿਕਲ ਜਾਏਗੀ, ਹੱਥ ਹੀ ਨਹੀਂ ਰਹਿਣੇ ਤੇ ਇਹ ਕਿਵੇਂ ਰਹੇਗੀ? ਇਹ ਸਾਰਾ ਕੁਝ ਤੇਰੇ ਕੋਲੋਂ ਚਲੇ ਜਾਣ ਵਾਲਾ ਹੈ। ਇਸ ਕਰਕੇ ਵੈਰਾਗ ਦੀ ਸਥਿਤੀ ਬਣਾਉਣ ਵਾਸਤੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਬੜੇ ਪਿਆਰੇ ਬਚਨ ਕਹਿੰਦੇ, ਪ੍ਰੀਤਮ ਜਾਨ ਲੇਹੋ ਮਨ ਮਾਹੀ, ਆਪਣੇ ਹੀ ਸੁਖ ਸਿਉ ਸਭ ਲਾਗੇ, ਕੋ ਕਾਹੂ ਕੋ ਨਾਹੀ। ਕਹਿੰਦੇ ਤੇਰੇ ਆਪਣੇ ਕਿੰਨੇ ਕੁ ਨੇ, ਦੁਆਲੇ ਝਾਤੀ ਮਾਰ, ਕੌਣ ਨੇ ਇਹ? ਕਦੀ ਸੋਚ ਇਹ ਤੇਰੇ ਕਿਉਂ ਨੇ, ਉਹਦੇ ਵੱਲ ਵੇਖ। ਕੋਈ ਕਾਰਨ ਕਿਤੇ ਕਿਤੇ ਇਸ ਤਰ੍ਹਾਂ ਦੇ ਸੰਬੰਧ ਹੁੰਦੇ ਨੇ ਸੰਸਾਰ ਵਿੱਚ, ਉਹ ਪਰਿਵਾਰਕ ਵੀ ਨਹੀਂ ਸਾਧ ਸੰਗਤ, ਮਿੱਤਰਤਾ ਹੁੰਦੀ, ਕੋਈ ਸ਼ੱਕ ਨਹੀਂ। ਕੁਝ ਐਸੇ ਲੋਕ ਨੇ ਵਾਕਈ ਮਿੱਤਰ ਨੇ, ਕੋਈ ਸ਼ੱਕ ਨਹੀਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਇੱਕ ਬਚਨ ਕੀਤਾ, ਸਾਹਿਬ ਕਹਿੰਦੇ ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ। ਮਹਾਰਾਜ ਇੱਥੇ ਸਾਰਾ ਕੁਝ ਧੋਖਾ ਦੇਣ ਵਾਲਾ ਹੀ ਹੈ। ਕਹਿੰਦੇ ਨਹੀਂ, ਹੈਣ ਕੁਝ ਧੋਖਾ ਉਹ ਨਹੀਂ ਦਿੰਦੇ। ਕੌਣ ਨੇ? ਕਹਿੰਦੇ ਓਏ ਜੀਵਨ ਦੇ ਵਿਛੋੜੈ, ਓਏ ਮੋਇਆ ਨਾ ਜਾਈ ਛੋੜ। ਇਹ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੈ। ਜਦੋਂ ਕਿਸੇ ਸਾਧ ਸੰਗਤ ਆਪਾਂ ਗੱਲ ਕਰੀਏ ਨਾ ਗੁਰੂ ਸਾਹਿਬ ਦੀ, ਜਾਂ ਜਿਹੜੇ ਰੱਬ ਦੇ ਪਿਆਰੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਵਰਸਾਏ ਗਏ ਉਹਨਾਂ ਦੀ ਯਾਦ ਵਿੱਚ ਗੱਲ ਕਰੀਏ, ਤੇ ਕਈ ਵਾਰੀ ਕੋਈ ਤਰਕ ਕਰਦੇ ਨੇ ਸੱਜਣ, ਕਹਿੰਦੇ ਤੁਸੀਂ ਤੇ ਸਰੀਰਾਂ ਦੀ ਗੱਲ ਕਰਦੇ ਹੋ, ਇਹ ਤੁਕ ਗੁਰੂ ਗ੍ਰੰਥ ਸਾਹਿਬ ਦੀ ਹੈ ਨਾ। ਕਹਿੰਦੇ ਜਿਹੜਾ ਗਿਆ ਸੋ ਗਿਆ, ਉਹ ਥੋੜ੍ਹੀ ਰਹਿੰਦਾ ਹੈ, ਉਹ ਗਿਆ। ਜਦੋਂ ਅਸੀਂ ਇਹ ਸ਼ਬਦ ਕਹੇ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ, ਛੱਡ ਦਿੱਤਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ ਓਏ ਮੋਇਆਂ ਨਾ ਜਾਈ ਛੋੜ। ਉਹਨਾਂ ਦਾ ਸਰੀਰ ਭਾਵੇਂ ਮਰ ਗਿਆ ਹੈ, ਉਹ ਛੱਡ ਕੇ ਨਹੀਂ ਗਏ। ਹਾਂ, ਕੋਈ ਬੰਦਾ ਭੁਲੇਖੇ ਪਾਉਂਦਾ ਫਿਰ ਇਹ ਦੁਨੀਆ ਨੂੰ। ਬੜੇ ਲੋਕ ਨੇ, ਬੜੇ ਮਿਲਦੇ ਨੇ, ਕਿਤੇ ਕਥਾ ਕਰੀਏ, ਇੱਕ ਸੱਜਣ ਮਿਲੇ ਇੱਧਰ ਅੰਮ੍ਰਿਤਸਰ ਸਾਹਿਬ ਵੱਲ, ਕਥਾ ਸੁਣੀ, ਬਾਅਦ ਵਿੱਚ ਗੁਰੂ ਕੀ ਸੰਗਤ ਆਈ, ਆ ਕੇ ਕਹਿਣ ਲੱਗੇ ਜੀ ਫਲਾਣਾ ਗੁਰੂ ਮੈਨੂੰ ਕੱਲ੍ਹ ਮਿਲਿਆ ਸੀ, ਦੂਸਰਾ ਪਰਸੋਂ, ਤੀਜਾ ਇੰਨੇ ਸੰਤ ਮਿਲੇ ਸਨ। ਮੈਂ ਕਿਹਾ ਉਹਨਾਂ ਨੂੰ ਹੋਰ ਕੋਈ ਕੰਮ ਹੀ ਨਹੀਂ ਤੇਰੇ ਤੋਂ ਬਿਨਾਂ, ਤੈਨੂੰ ਹੀ ਮਿਲਣ ਆਉਂਦੇ ਨੇ ਸਾਰੇ। ਇੰਨਾ ਵੱਡਾ ਪੰਥ ਹੈ, ਹੋਰ ਤੇ ਕਿਤੇ ਕੰਮ ਹੀ ਕੋਈ ਨਹੀਂ ਹੈ। ਇਹ ਹੈ ਸਾਧ ਸੰਗਤ, ਇਹ ਦਾਤਾਂ ਨੇ, ਇਹ ਮਨੁੱਖ ਦਾ ਨਿੱਜੀ ਜੀਵਨ ਹੈ, ਇਹ ਦੂਜੇ ਨਾਲ ਸੰਬੰਧਿਤ ਨਹੀਂ, ਇਹ ਆਪਣੇ ਨਾਲ ਸੰਬੰਧਿਤ ਹੈ। ਉਹ ਜਿਉਂਦੇ ਨੇ ਸਦਾ, ਕੋਈ ਸ਼ੱਕ ਨਹੀਂ। ਹਾਂ, ਇਹਨਾਂ ਸਰੀਰਾਂ ਵਰਗੇ ਨਹੀਂ ਸਾਡੇ ਵਰਗੇ ਉਹ। ਅਸੀਂ ਤੇ ਇੰਨੇ ਦਾਇਰੇ ਵਿੱਚ ਬੱਝ ਚੁੱਕੇ ਹਾਂ ਵੀ ਜਿਵੇਂ ਜਿਹੜੀ ਰੋਟੀ ਮੈਂ ਖਾਂਦਾ ਉਹ ਹੀ ਹੈ, ਜਾਂ ਜਿਹੜੀ ਸਵਾਸ ਮੈਂ ਲੈਂਦਾ ਇਹੀ ਸਵਾਸ ਹੈ। ਪਤਾ ਨਹੀਂ ਅਸੀਂ ਬਾਣੀ ਨੂੰ ਗੌਰ ਨਾਲ ਪੜ੍ਹਿਆ ਨਹੀਂ ਜਾਂ ਸੁਣਿਆ ਨਹੀਂ। ਸੱਚੇ ਪਾਤਸ਼ਾਹ ਕਹਿੰਦੇ ਨੇ ਸੱਜਣਾ, ਜਿਹੜੀ ਹਵਾ ਦਾ ਤੂੰ ਸਵਾਸ ਲੈਂਦਾ ਹੈ ਨਾ, ਇਹ ਜ਼ਰੂਰੀ ਨਹੀਂ ਹਵਾ ਇੱਕ ਹੈ। ਪੜ੍ਹ ਬਾਬੇ ਨਾਨਕ ਦੀ ਬਾਣੀ, ਕੇਤੇ ਪਵਨ, ਕਿੰਨੀ ਤਰ੍ਹਾਂ ਦੀ ਪਵਨ ਹੈ, ਬੜੀ ਤਰ੍ਹਾਂ ਦੀ ਪਵਨ ਹੈ। ਇਸ ਆਕਸੀਜਨ ਤੋਂ ਬਿਨਾਂ ਵੀ ਕੁਝ ਲੋਕ ਹੋਰ ਤਰ੍ਹਾਂ ਦੀ ਪਵਨ ਨਾਲ ਜਿਉ ਸਕਦੇ। ਕੇਤੇ ਪਵਨ ਪਾਣੀ, ਜ਼ਰੂਰੀ ਨਹੀਂ ਆਹ ਪਾਣੀ ਤੇਰੇ ਵਾਲੇ ਹੀ ਸਾਰਿਆਂ ਵਾਸਤੇ, ਹੋਰ ਵੀ ਧਰਤੀਆਂ ਨੇ ਬੜੀਆਂ, ਹੋਰ ਵੀ ਬੜੀ ਤਰ੍ਹਾਂ ਦੇ ਤੱਤਾਂ ਦੇ ਜੀਵ ਨੇ, ਉਹ ਵੱਖਰੇ ਵੱਖਰੇ ਪਾਣੀ ਪੀਂਦੇ ਨੇ, ਤੇਰੇ ਵਾਲਾ ਪਾਣੀ ਨਹੀਂ। ਤੂੰ ਕਿਉਂ ਇਸ ਖੂਹ ਦੇ ਦਾਇਰੇ ਵਿੱਚ ਫਸ ਗਿਆ, ਛੱਡ ਇਹਨੂੰ। ਕੇਤੇ ਪਵਨ ਪਾਣੀ ਬੈਸੰਤਰ, ਅੱਗ ਵੀ ਕਿੰਨੀ ਤਰ੍ਹਾਂ ਦੀ, ਕਈ ਪ੍ਰਕਾਰ ਦਾ ਹੈ ਸਾਰਾ ਕੁਝ, ਇੱਕੋ ਜਿਹਾ ਨਹੀਂ। ਇਸ ਕਰਕੇ ਜਦੋਂ ਬੰਦਾ ਹੰਕਾਰ ਨੂੰ ਛੱਡੇਗਾ ਤੇ ਫਿਰ ਬੜਾ ਕੁਝ ਦਿਸਣ ਦੀ ਸੰਭਾਵਨਾ ਹੈ। ਇਸ ਲਈ ਸਾਹਿਬ ਨੇ ਕਿਹਾ ਪ੍ਰੀਤ ਜ਼ਰੂਰ ਕਰ। ਕਿਹਨਾਂ ਨਾਲ? ਸੱਚੇ ਪਾਤਸ਼ਾਹ ਨੇ ਬਚਨ ਕੀਤੇ, ਕਹਿੰਦੇ ਨਾਨਕ ਕਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜਿਵੰਦੇ ਵਿਛੋੜੈ। ਸੰਸਾਰੀ ਬਿਰਤੀ ਵਾਲੇ ਭਾਵੇਂ ਪਰਿਵਾਰ ਵਾਲੇ ਹੋਣ, ਭਾਵੇਂ ਧਰਮ ਵਾਲੇ ਹੋਣ, ਭਾਵੇਂ ਕੋਈ ਹੋਣ, ਉਹ ਤੇ ਓਨਾ ਚਿਰ ਹੀ ਰਹਿੰਦੇ ਨੇ ਜਿੰਨਾ ਚਿਰ ਬੁਰਕੀ ਮੂੰਹ ਵਿੱਚ ਪਾਓ, ਨਹੀਂ ਤੇ ਛੱਡ ਕੇ ਪਾਸੇ ਹੋ ਗਏ।
ਮਿੱਤਰਤਾ ਉਹ ਹੈ ਜਿਹੜੀ ਭੁੱਖ ਨੰਗ ਵਿੱਚ ਵੀ ਕਾਇਮ ਰਵੇ। ਸੰਬੰਧ ਉਹ ਨੇ ਜਿਹੜੇ ਸੁੱਖ ਵਿੱਚ ਵੀ ਉਸੇ ਤਰ੍ਹਾਂ ਰਹਿਣ ਤੇ ਦੁੱਖ ਵਿੱਚ ਵੀ ਉਸੇ ਤਰ੍ਹਾਂ ਰਹਿਣ। ਓਏ ਮੋਇਆ ਨਾ ਜਾਈ ਛੋੜ, ਉਹ ਨਹੀਂ ਵਿਛੜਦੇ। ਇਸ ਲਈ ਹਜ਼ੂਰ ਨੇ ਕਿਹਾ ਕੋਈ ਸ਼ੱਕ ਨਹੀਂ, ਦੋਸਤੀ ਕਰ। ਸਾਹਿਬ ਕਹਿੰਦੇ ਗੁਰਮੁਖ ਸਿਉ ਕਰ ਦੋਸਤੀ। ਇਹ ਵੇਖ ਦੋਸਤੀ ਕਿਹਦੇ ਨਾਲ ਕਰਨੀ ਹੈ। ਇਹ ਸ਼ਬਦ ਟਕਰਾਉਂਦੇ ਨੇ ਕਿਤੇ ਦਿਸਦੇ, ਜਿਹਦੇ ਵਿੱਚ ਸਾਹਿਬ ਕਹਿੰਦੇ ਕਿਸ ਨਾਲ ਕੀਜੈ ਦੋਸਤੀ, ਸਭ ਜਗ ਚੱਲਣ ਹਾਰ। ਪੁੱਛਦੇ ਨੇ ਰੱਬ ਨੂੰ ਦੋਸਤੀ ਕਿਹਦੇ ਨਾਲ ਕਰਾਂ, ਜਿਨ੍ਹਾਂ ਨਾਲ ਦੋਸਤੀ ਪਾਈ ਇਹ ਪਤਾ ਹੀ ਨਹੀਂ ਕਿੰਨਾ ਚਿਰ ਮੇਰੇ ਨਾਲ ਰਹਿਣਗੇ। ਹਜ਼ੂਰ ਨੇ ਜਵਾਬ ਦਿੱਤਾ, ਸਿੱਖ ਨੇ ਪੁੱਛਿਆ ਕਿਸ ਨਾਲ ਕੀਜੈ ਦੋਸਤੀ, ਜਵਾਬ ਵੀ ਦੇ ਦਿੱਤਾ। ਸਾਹਿਬ ਕਹਿੰਦੇ ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਏ ਚਿੱਤ। ਕਰ ਸਕਣਾ ਦੋਸਤੀ, ਪਰ ਜਿਨ੍ਹਾਂ ਦੀ ਜਿਨ੍ਹਾਂ ਦੇ ਸੰਬੰਧ ਕੇਵਲ ਮਾਇਆ ਵਾਸਤੇ ਨੇ ਉਹ ਤੇਰੇ ਸੰਗੀ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ ਪ੍ਰੀਤਮ ਜਾਨ ਲੇਹੋ ਮਨ ਮਾਹੀ। ਪ੍ਰੀਤਮ ਦੇ ਅਰਥ ਵੈਸੇ ਪਰਮਾਤਮਾ ਵੀ ਨੇ ਕਈ ਥਾਵਾਂ ਤੇ, ਇੱਥੇ ਪ੍ਰੀਤਮ ਦੇ ਅਰਥ ਨੇ ਜਿਹਨੂੰ ਕਹਿ ਰਹੇ ਨੇ ਹੇ ਪਿਆਰੇ, ਹੇ ਪ੍ਰੀਤਮ, ਹੇ ਜਗਿਆਸੂ, ਹੇ ਗੁਰਮੁਖ, ਧਿਆਨ ਨਾਲ ਸੁਣ, ਤੂੰ ਆਪਣੇ ਮਨ ਵਿੱਚ ਚੰਗੀ ਤਰ੍ਹਾਂ ਸਮਝ ਲੈ, ਜਾਣ ਲੈ। ਕੀ ਜਾਣੀਏ? ਕਹਿੰਦੇ ਪ੍ਰੀਤਮ ਜਾਨ ਲੇਹੋ ਮਨ ਮਾਹੀ, ਆਪਣੇ ਹੀ ਸੁਖ ਸਿਉ ਸਭ ਲਾਗੇ, ਕੋ ਕਾਹੂ ਕੋ ਨਾਹੀ। ਸੁਖ ਵਾਸਤੇ ਆਏ ਨੇ। ਫਿਰ ਸਾਹਿਬ ਕਹਿੰਦੇ ਸੁਖ ਮਹਿ ਆਣ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੈ। ਸਾਧ ਸੰਗਤ, ਸੱਚੇ ਪਾਤਸ਼ਾਹ ਦੀ ਬਾਣੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ, ਜਦੋਂ ਬੰਦਾ ਕਿਤੇ ਜੋਬਨ ਜਵਾਨੀ ਮਾਇਆ ਦੇ ਰੰਗ ਵਿੱਚ ਰੰਗਿਆ ਹੋਵੇ ਨਾ, ਕਈ ਵਾਰੀ ਇਹ ਸ਼ਬਦ ਪੜ੍ਹਦਾ ਸੁਣਦਾ ਵੀ ਮੁਨਕਰ ਹੋਈ ਜਾਂਦਾ ਵੀ ਇਹ ਨਹੀਂ ਹੋ ਸਕਦਾ, ਸੰਸਾਰ ਤੇ ਮਿੱਠਾ ਹੀ ਬੜਾ ਹੈ। ਫਿਰ ਗੁਰੂ ਜਦੋਂ ਵਿਖਾਉਂਦਾ ਨਾ ਸਾਰਾ ਕੁਝ ਵੀ ਵੇਖ ਹੁਣ ਕਿੰਨੇ ਕੁ ਨੇ ਤੇਰੇ ਮਿੱਤਰ, ਫਿਰ ਆ ਕੇ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਤੁਸੀਂ ਵਾਕਈ ਸੱਚ ਕਿਹਾ ਸੀ, ਇਹ ਤੇ ਇਸੇ ਤਰ੍ਹਾਂ ਹੀ ਨਿਕਲੇ। ਇਹਦੇ ਅਰਥ ਇਹ ਨਾ ਸਮਝਣਾ ਵੀ ਸੰਸਾਰ ਨਾਲ ਵਿਚਰਨਾ ਨਹੀਂ, ਰਹਿਣਾ ਨਹੀਂ, ਇਹ ਨਹੀਂ ਗੱਲ, ਸਿਰਫ ਉਹ ਥਾਂ ਦੱਸ ਰਹੇ ਨੇ ਤੂੰ ਕਿੱਥੇ ਕੰਮ ਕਰਨਾ ਸੰਸਾਰ ਵਿੱਚ।
ਨਹੀਂ ਤੇ ਸੰਸਾਰ ਦੀ ਹਾਲਤ ਦੱਸੀ, ਕਹਿੰਦੇ ਸੁਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੈ। ਜਦੋਂ ਸੁੱਖ ਆਉਂਦਾ ਚੌਹਾਂ ਪਾਸੇ ਘੇਰੇ ਪੈ ਰਹਿੰਦੇ ਨੇ, ਚੌਹਾਂ ਪਾਸਿਓਂ ਪੁੱਛ ਗਿੱਛ ਵੀ ਹੁੰਦੀ ਏ। ਬਿਪਤ ਪਰੀ ਸਭ ਹੀ ਸੰਗ ਛਾੜਤ। ਜਦੋਂ ਦਿਸਿਆ ਵੀ ਇਹਦੀ ਜੇਬ ਖਾਲੀ ਹੋਣ ਲੱਗੀ ਏ, ਆਦਮੀ ਅੱਗੋਂ ਆਉਂਦੇ ਨੂੰ ਵੇਖ ਕੇ ਗਲੀ ਬਦਲ ਜਾਂਦਾ ਵੀ ਕਿਤੇ ਮੰਗ ਨਾ ਲਏ ਕੁਝ, ਇਹਦੇ ਕੋਲ ਨਹੀਂ ਕੁਝ ਰਿਹਾ, ਘਾਟਾ ਪੈ ਗਿਆ। ਰੱਬ ਦਾ ਸੁਭਾਅ ਕਿਵੇਂ ਦਾ ਹੈ, ਗੁਰੂ ਦਾ ਸੁਭਾਅ ਕਿਵੇਂ ਦਾ ਹੈ? ਗੁਰੂ ਨੂੰ ਕਿਹਾ ਗਰੀਬ ਨਵਾਜ, ਗਰੀਬ ਨਵਾਜ ਨਾ ਦੂਸਰ ਤੋਸ਼ੋ। ਗੁਰੂ ਗਰੀਬਾਂ ਨੂੰ ਲੱਭਦਾ ਫਿਰਦਾ ਹੈ, ਸੰਸਾਰ ਅਮੀਰਾਂ ਨੂੰ ਲੱਭਦਾ ਫਿਰਦਾ ਹੈ। ਗੁਰੂ ਲੱਭਦਾ ਕੋਈ ਡਿੱਗਿਆ ਹੋਇਆ ਮਿਲੇ ਉਹਨੂੰ ਚੁੱਕਾਂ, ਕੋਈ ਗਰੀਬ ਮਿਲੇ। ਸੰਸਾਰ ਲੱਭਦਾ ਕੋਈ ਅਮੀਰ ਮਿਲੇ, ਸੰਬੰਧ ਹੀ ਉੱਥੇ ਬੰਦਾ ਜੋੜਦਾ। ਤੁਸੀਂ ਵੇਖੋਗੇ ਹਰ ਇੱਕ ਖੇਤਰ ਵਿੱਚ ਚਲੇ ਜਾਓ, ਇੱਕ ਬੰਦਾ ਸੋਚਦਾ ਮੈਂ ਐਸੇ ਬੰਦਿਆਂ ਦੇ ਟੋਲੇ ਵਿੱਚ ਵੜ ਜਾਵਾਂ ਜਿਹੜੇ ਬੜੇ ਵੱਡੇ ਨੇ, ਉਹਨਾਂ ਦੇ ਘੇਰੇ ਵਿੱਚ ਰਵਾਂ। ਉਸ ਦੌਰਾਨ ਜੇ ਕੋਈ ਮਾੜਾ ਮੋਟਾ ਕੀੜਾ ਚਲਾ ਜਾਏ, ਦਰਵਾਜ਼ਾ ਨਹੀਂ ਖੋਲ੍ਹਦਾ। ਜੇ ਕਹੋ ਤੇ ਫਿਰ ਕਹਿੰਦੇ ਜੀ ਬਹੁਤ ਵਿਅਸਤ ਹੈ ਤੇ ਸਮਾਂ ਹੀ ਨਹੀਂ ਜੀ, ਉੱਥੇ ਸਮਾਂ ਨਹੀਂ। ਪਰ ਉਹ ਵੀ ਲੋਕ ਨੇ ਜਿਨ੍ਹਾਂ ਨੂੰ ਆਪ ਸੱਦਦਾ ਹੈ, ਆਪ ਜਿਨ੍ਹਾਂ ਦੇ ਕੋਲ ਉੱਥੇ ਸਮਾਂ ਕਿਉਂ ਕੱਢਦਾ ਹੈ? ਉਹਦਾ ਕਾਰਨ ਇਹ ਹੈ ਗੁਰੂ ਕੇ ਸਵਾਰਿਓ, ਬੰਦੇ ਦਾ ਸੁਭਾਅ ਹੈ ਉੱਚਿਆਂ ਨਾਲ ਦੋਸਤੀ ਪਾਣੀ, ਰੱਬ ਦਾ ਸੁਭਾਅ ਹੈ ਨੀਵਿਆਂ ਨਾਲ ਮਿੱਤਰਤਾ ਪਾਉਣ। ਕਲਗੀਆਂ ਵਾਲੇ ਨੇ ਕਿਹਾ ਮੇਰਾ ਰੱਬ ਕਿਵੇਂ ਦਾ ਹੈ? ਕਿਸੇ ਨੇ ਕਿਹਾ ਸੀ ਸੱਚੇ ਪਾਤਸ਼ਾਹ ਕੀ ਸਾਰੀ ਉਮਰ ਆਪ ਵੀ ਵਕਤਾਂ ਵਿੱਚ, ਬੱਚੇ ਵੀ, ਕਿਤੇ ਬੈਠ ਜਾਓ ਆਰਾਮ ਨਾਲ। ਕਹਿੰਦੇ ਕੀ ਕਰੀਏ? ਕਹਿੰਦੇ ਪਹਾੜੀ ਰਾਜਿਆਂ ਗੱਲ ਕਰ ਲਓ ਭੀਮ ਚੰਦ ਦੇ ਨਾਲ, ਭੀਮ ਚੰਦ ਦੇ ਨਾਲ ਗੱਲ ਕਰੋ, ਭੀਮ ਚੰਦ ਦੇ ਨਾਲ ਤੁਸੀਂ ਸੁਲ੍ਹਾ ਕਰੋ। ਹਜ਼ੂਰ ਨੇ ਕਿਹਾ ਹੋਰ ਕੀ ਕਰੀਏ? ਕਹਿੰਦੇ ਔਰੰਗਜ਼ੇਬ ਨਾਲ ਗੱਲ ਕਰ ਲਓ, ਮਿੱਤਰਤਾ ਪਾਉਣਾ ਚਾਹੁੰਦਾ ਪਾਓ। ਸੱਚੇ ਪਾਤਸ਼ਾਹ ਨੇ ਕਿਹਾ ਗੱਲ ਤੇਰੀ ਬੜੀ ਠੀਕ ਹੈ, ਗੱਲ ਤੇਰੀ ਬਹੁਤ ਵਧੀਆ ਹੈ, ਕਿਉਂਕਿ ਜੇ ਉਹਨਾਂ ਨਾਲ ਮਿੱਤਰਤਾ ਪਏਗੀ ਕੀ ਪਤਾ ਮੈਨੂੰ punjab ਦਾ ਸੀ ਐਮ ਹੀ ਬਣਾ ਦੇਣ, ਬਣਾ ਸਕਦੇ ਸਨ, ਕੋਈ ਸ਼ੱਕ ਨਹੀਂ। ਕੀ ਪਤਾ ਇੱਕ ਜ਼ਿਲ੍ਹੇ ਦੀ ਜਾਇਦਾਦ ਮੇਰੇ ਨਾਂ ਲਾ ਦੇਣ, ਸਾਰਾ ਕੁਝ ਮਿਲ ਜਾਏਗਾ। ਪਰ ਪੁੱਛਣ ਵਾਲਿਆ ਮੈਂ ਤੈਨੂੰ ਇਹ ਦੱਸਣਾ ਚਾਹੁੰਦਾ, ਜਿਸ ਰੱਬ ਨਾਲ ਮੇਰੀ ਗਲਵੱਕੜੀ ਪੈਂਦੀ ਹੈ ਨਾ, ਜਿਸ ਰੱਬ ਨਾਲ ਮੇਰਾ ਪਿਆਰ ਹੈ, ਉਹਦਾ ਸੁਭਾਅ ਪਤਾ ਹੀ ਕਿਵੇਂ ਦਾ, ਉਹਨੇ ਦੂਜੇ ਦਿਨ ਰੁੱਸ ਜਾਣਾ ਮੇਰੇ ਨਾਲ।
ਉਹਨੇ ਮੂੰਹ ਫੇਰ ਜਾਣਾ ਹੈ। ਉਹਦਾ ਸੁਭਾਅ ਹੈ ਗਨੀਮੁਲ ਸ਼ਿਕਸਤ ਹੈ, ਗਰੀਬੁਲ ਪਰਸਤ ਹੈ। ਉਹ ਗਰੀਬੁਲ ਪਰਸਤ, ਗਰੀਬਾਂ ਨੂੰ ਪਿਆਰ ਕਰਦਾ ਹੈ ਤੇ ਜਿਹੜੇ ਹੰਕਾਰੀ ਨੇ ਉਹਨਾਂ ਨੂੰ ਸ਼ਿਕਸਤ ਦਿੰਦਾ, ਉਹਨਾਂ ਨੂੰ ਹਾਰ ਦਿੰਦਾ ਹੈ। ਹੁਣ ਦੱਸ, ਮੈਂ ਸੰਸਾਰ ਦੀ ਜਾਇਦਾਦ ਵਾਸਤੇ ਆਪਣੇ ਰੱਬ ਨੂੰ ਰੁਸਾ ਦਿਆਂ ਕਿ ਇੱਥੇ ਜਾਇਦਾਦ ਬਣਾ ਲਵਾਂ? ਦੋਵਾਂ ਵਿੱਚੋਂ ਕਿਹੜਾ ਕੰਮ ਕਰਾਂ? ਇਹ ਨਹੀਂ ਮੇਰੇ ਤੋਂ ਹੋਵੇਗਾ। ਸਾਧ ਸੰਗਤ ਤੇ ਬਦਲ ਲੈਂਦੇ ਗੁਰੂ ਗੋਬਿੰਦ Singh ਤੇ ਸ਼ਾਇਦ ਕਿਲ੍ਹਾ ਵੀ ਨਾ ਛੱਡਣਾ ਪੈਂਦਾ, ਕਿ ਕੁਝ ਮਿਲਦਾ, ਆਉਣੇ ਸਨ ਤੋਹਫੇ ਦਿੱਲੀਓਂ, ਬੜਾ ਕੁਝ ਮਿਲਣਾ ਸੀ। ਪਰ ਸਾਧ ਸੰਗਤ ਬੜਾ ਕੁਝ ਮਿਲ ਕੇ ਪਤਾ ਨਹੀਂ ਕਿੰਨਾ ਕੁ ਗਵਾਚ ਜਾਣਾ ਸੀ। ਇਸ ਲਈ ਉਹਨਾਂ ਨੇ ਕਿਹਾ ਰੱਬ ਦਾ ਸੁਭਾਅ ਹੈ ਗਨੀਮੁਲ ਸ਼ਿਕਸਤ ਹੈ। ਗਨੀ ਦਾ ਅਰਥ ਹੈ, ਵੈਸੇ ਗਨੀ ਦਾ ਅਰਥ ਅਮੀਰ ਹੈ, ਇੱਥੇ ਅਰਥ ਹੋਣਗੇ ਹੰਕਾਰੀ ਅਮੀਰ। ਸ਼ਿਕਸਤ ਦਾ ਅਰਥ ਹੈ ਭਾਂਜ ਦੇਣਾ, ਹਰਾ ਦੇਣਾ। ਗਰੀਬੁਲ ਪ੍ਰਸਤ ਹੈ, ਗਰੀਬ ਪ੍ਰਸਤ ਦਾ ਅਰਥ ਹੈ ਗਰੀਬ ਦਾ ਅੰਗ ਲੈਣ ਵਾਲਾ, ਸਹਾਰਾ ਉਧਰ। ਪਰ ਸੰਸਾਰ ਦੀ ਕਿਰਿਆ ਕਹਿਣ ਲੱਗੇ ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੈ। ਫਿਰ ਸੱਚੇ ਪਾਤਸ਼ਾਹ ਨੇ ਇੱਕ ਸਭ ਤੋਂ ਨੇੜਲਾ ਸੰਬੰਧ ਦੱਸਿਆ। ਹਜ਼ੂਰ ਕਹਿੰਦੇ ਘਰ ਕੀ ਨਾਰ ਬਹੁਤ ਹਿਤ ਜਾ ਸਿਉ ਸਦਾ ਰਹਿਤ ਸੰਗ ਲਾਗੀ। ਇਸਤਰੀ ਦਾ ਸੰਬੰਧ ਬੜਾ ਨੇੜਲਾ ਹੈ, ਪਤੀ ਦਾ ਸੰਬੰਧ ਵੀ ਇਹਦੇ ਨਾਲ ਹੀ ਇੱਕੋ ਹੀ ਅਰਥ ਬਣਦੇ ਨੇ। ਇਸਤਰੀ ਪਤੀ ਦਾ ਬੜਾ ਸੰਬੰਧ ਹੈ। ਸਤਿਗੁਰੂ ਨੇ ਕਿਹਾ ਕਦੀ ਦੂਰ ਨਹੀਂ ਹੋਈ। ਕਹਿੰਦੇ ਜਿੱਦਣ ਇਹਦੇ ਸਰੀਰ ਦੇ ਵਿੱਚੋਂ ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਫਿਰ ਕਹਿੰਦੀ ਹੱਥ ਨਾ ਲਾਓ ਜੀ, ਭੂਤ ਹੈ। ਤੁਸੀਂ ਕਦੀ ਵੇਖ, ਉਹੀ ਘਰ ਵਾਲੀ ਕਹਿੰਦੇ ਪ੍ਰੇਤ ਪ੍ਰੇਤ ਕਰ ਭਾਗੀ। ਇਹ ਕੋਈ ਕਥਨੀ ਨਹੀਂ ਕੱਲੀ, ਇਹ ਸੱਚ ਹੈ। ਉਹੀ ਬੰਦਾ ਹੁੰਦਾ ਹੈ, ਉਹੀ ਮਨੁੱਖ ਹੁੰਦਾ ਹੈ। ਸਾਧ ਸੰਗਤ ਉਹਦੇ ਤੋਂ ਕੋਈ ਨਫ਼ਰਤ ਨਹੀਂ ਕਰਦਾ। ਤੇ ਜਦੋਂ ਅੰਤਿਮ ਸੰਸਕਾਰ ਕਰਕੇ ਮੁੜਦੇ ਨੇ, ਪਹਿਲਾਂ ਤੇ ਰਿਵਾਜ ਸੀ, ਹੁਣ ਵੀ ਹੈ, ਉੱਥੇ ਇਸ਼ਨਾਨ ਕਰਦੇ ਨੇ ਰਾਹ ਵਿੱਚ ਕਿਸੇ ਨਹਿਰ ਤੇ ਨਦੀ ਤੇ, ਕੋਈ ਪੰਜ ਇਸ਼ਨਾਨਾ ਕਰਦਾ। ਪੁੱਛੋ ਜੀ ਕਿਉਂ? ਕਹਿੰਦੇ ਅਪਵਿੱਤਰ ਸੀ ਜਿਹਨੂੰ ਜਿਹਦਾ ਸੰਸਕਾਰ ਕਰਨ ਗਏ ਸੀ। ਸਾਡੇ ਤੇ ਵੀ ਅਪਵਿੱਤਰਤਾ ਆ ਗਈ। ਇਹ ਇੱਕ ਬੜਾ ਵੱਡਾ ਲੱਛਣ ਹੈ। ਇਹ ਸਵਾਲ ਹੈ ਬੰਦੇ ਦੇ ਮਨ ਤੇ, ਦੱਸ ਸੱਜਣਾ ਉਸ ਬੰਦੇ ਵਿੱਚੋਂ ਕਿਹੜੀ ਚੀਜ਼ ਨਿਕਲ ਗਈ ਜਿਹਦੇ ਕਰਕੇ ਉਹਨੂੰ ਪ੍ਰੇਤ ਵੀ ਕਹਿੰਦੇ ਨੇ ਤੇ ਅਪਵਿੱਤਰ ਵੀ ਕਹਿੰਦੇ ਨੇ। ਅੱਜ ਉਹ ਤੇਰੇ ਕੋਲ ਹੈ ਜੋਤ, ਅੱਜ ਤੂੰ ਉਹਦਾ ਇਸਤੇਮਾਲ ਨਹੀਂ ਕਰਦਾ, ਅੱਜ ਤੂੰ ਉਹਨੂੰ ਵਰਤਦਾ ਨਹੀਂ। ਇਸ ਲਈ ਸਾਹਿਬ ਕਹਿੰਦੇ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ।
ਇਹ ਬਿਧ ਕੋ ਵਿਵਹਾਰ ਬਨਿਓ ਹੈ ਜਾਂ ਸਿਉ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨ ਆਇਓ। ਇੱਥੇ ਜੋੜ ਲਾ ਦਿੱਤਾ, ਕਿਉਂਕਿ ਸੰਸਾਰ ਵਿੱਚ ਵੀ ਉਹ ਮਨੁੱਖ ਠੀਕ ਢੰਗ ਨਾਲ ਜੀਵੇਗਾ ਜਿਹੜਾ ਮੌਤ ਵਿੱਚੋਂ ਗੁਜ਼ਰ ਗਿਆ। ਇਹ ਜਿਹੜੀ ਬਾਣੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੈ, ਬਹੁਤੇ ਤੇ ਲੋਕ ਡਰਦੇ ਇਹਨੂੰ ਸੁਣਦੇ ਹੀ ਘੱਟ ਨੇ। ਕਿਸੇ ਸੱਜਣ ਦਾ ਮੈਨੂੰ ਫੋਨ ਆਇਆ, ਕਹਿੰਦੇ ਇਸ ਬਾਣੀ ਦੀ ਕਥਾ ਕਰੋ, ਡਰ ਤੇ ਬਹੁਤ ਆਉਂਦਾ ਹੋਵੇਗਾ। ਡਰ ਵਾਲੀ ਗੱਲ ਨਹੀਂ। ਸਾਧ ਸੰਗਤ, ਹੋਰ ਭਾਵੇਂ ਕੁਝ ਟਲ ਜਾਏ, ਇਹਨੇ ਨਹੀਂ ਟਲਣਾ। ਜਿਹੜਾ ਹੋਣਾ ਹੀ ਹੈ ਫਿਰ ਉਹਨੂੰ ਪਹਿਲਾਂ ਸਵੀਕਾਰ ਕਰਨਾ ਚੰਗਾ ਨਹੀਂ, ਉਹਨੂੰ ਪਹਿਲਾਂ ਸਵੀਕਾਰ ਕਰ ਲੈਣਾ ਚਾਹੀਦਾ। ਹੋ ਸਕਦਾ ਅਮੀਰ ਹੋਈਏ ਕਿ ਨਾ ਹੋਈਏ, ਸੁਪਨਾ ਬੰਦੇ ਦਾ। ਹੋ ਸਕਦਾ ਅਹੁਦਾ ਮਿਲੇ ਕਿ ਨਾ ਮਿਲੇ, ਕੋਈ ਪੱਕਾ ਨਹੀਂ। ਕੁਝ ਹੋਵੇ ਕਿ ਨਾ ਹੋਵੇ, ਪਰ ਇੱਕ ਤੇ ਪੱਕਾ ਵੀ ਇਹ ਤੇ ਹੋਣਾ ਹੀ ਹੋਣਾ ਜੋ ਕੁਝ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ। ਫਿਰ ਇਹਨੂੰ ਜਿਨ੍ਹਾਂ ਨੇ ਸਮਝ ਲਿਆ, ਜਿਹੜੇ ਇਹਦੇ ਵਿੱਚੋਂ ਗੁਜ਼ਰੇ ਨੇ, ਉਹਨਾਂ ਨੂੰ ਮੌਤ ਤੋਂ ਪਾਰ ਜਾਣ ਦੀ ਕੀਮੀਆਂ ਰਸਤਾ ਗੁਰੂ ਨੇ ਖੋਲ੍ਹ ਕੇ ਦੱਸ ਦਿੱਤਾ। ਇੱਧਰੋਂ ਨਿਕਲੀਦਾ ਜਿੱਥੇ ਮੌਤ ਨਹੀਂ ਜਾਂਦੀ। ਉੱਥੇ ਫਿਰ ਸਾਧ ਸੰਗਤ ਸਿੱਖ ਨੂੰ ਦੱਸਿਆ, ਇਹ ਹੈ ਰਸਤਾ ਜਿੱਥੇ ਮੌਤ ਨਹੀਂ ਪਹੁੰਚਦੀ। ਇੱਥੇ ਫੁੱਲ ਖਿੜੇ ਨੇ ਜੀਵਨ ਦੇ ਸਦਾ ਵਾਸਤੇ। ਉਹ ਜੀਵਨ ਕਦੀ ਕੁਮਲਾਂਦਾ ਨਹੀਂ, ਉਹ ਮੇਲਾ ਕਦੀ ਉੱਜੜਦਾ ਨਹੀਂ, ਉਹ ਤਾਰੇ ਸਦਾ ਚਮਕਦੇ ਨੇ, ਕਦੀ ਉਹਨਾਂ ਤੇ ਥਾਂ ਤੇ ਹਨੇਰਾ ਨਹੀਂ। ਉਹ ਵੀ ਰਾਹ ਵਿਖਾਇਆ। ਇਸ ਲਈ ਕਹਿੰਦੇ ਨੇ ਤੂੰ ਇਹਨਾਂ ਚੀਜ਼ਾਂ ਨੂੰ ਆਪਣਾ ਕਰਕੇ ਮੰਨਿਆ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ। ਤੂੰ ਇਹਨਾਂ ਨੂੰ ਆਪਣਾ ਸਮਝਿਆ, ਇਹ ਗਲਤੀ ਕਰ ਲਈ। ਵਰਤ ਇਹਨਾਂ ਨੂੰ, ਰਹਿ ਇਹਨਾਂ ਦੇ ਵਿੱਚ, ਚੰਗੀ ਤਰ੍ਹਾਂ ਇਹਨਾਂ ਦੀ ਵਰਤੋਂ ਵੀ ਕਰ। ਇੱਕ ਨਾ ਗਲਤੀ ਕਰੀ ਕਿ ਇਹ ਮੇਰਾ ਹੈ ਸਾਰਾ ਕੁਝ। ਜਿਨ ਆਪਣੀ ਕਰਮਾਨ, ਇਹ ਤੇਰਾ ਨਹੀਂ। ਹਾਂ, ਇਹ ਜਿਹਦਾ ਹੈ, ਜਿਹਨੇ ਬਣਾਇਆ ਉਹਦਾ ਹੈ, ਤੂੰ ਉਹਦਾ ਬਣ ਜਾ, ਇਹ ਸਾਰਾ ਕੁਝ ਤੇਰਾ ਹੋ ਜਾਏਗਾ। ਜਿਸ ਰੱਬ ਨੇ ਸੰਸਾਰ ਬਣਾਇਆ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਉਹਨੂੰ ਜਿੱਦਣ ਤੂੰ ਆਪਣਾ ਆਪ ਸੌਂਪ ਦਿੱਤਾ ਤੇ ਫਿਰ ਜੋ ਕਿਛ ਠਾਕੁਰ ਕਾ ਸੋ ਸੇਵਕ ਕਾ, ਸੰਸਾਰ ਤੇਰਾ ਬਣ ਜਾਏਗਾ, ਬਿਲਕੁਲ ਬਣੇਗਾ, ਜਦੋਂ ਮਰਜ਼ੀ ਵਰਤੋਂ ਕਰ ਲੈ। ਮੌਤ ਤੋਂ ਬਾਅਦ ਵੀ ਤੇਰਾ, ਜੀਵਨ ਵੇਲੇ ਵੀ ਤੇਰਾ ਹੈ। ਪਰ ਤੂੰ ਕਹਿੰਦਾ ਮੈਂ ਰੱਬ ਦਾ ਨਹੀਂ ਬਣਨਾ, ਸੰਸਾਰ ਮੇਰਾ ਬਣਨਾ ਚਾਹੀਦਾ।
ਤਾਂ ਹੀ ਫਰੀਦ ਸਾਹਿਬ ਨੇ ਰਸਤਾ ਦਿਖਾ, ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਗੁਰੂ ਤੇਗ ਬਹਾਦਰ ਸਾਹਿਬ ਆਪਣੇ ਸਿੱਖ ਨੂੰ ਸਮਝਾ ਰਹੇ ਨੇ, ਇਸ ਸੰਪਤੀ ਧਨ ਪਰਿਵਾਰ ਵਿੱਚੋਂ ਤੇਰਾ ਕੁਝ ਨਹੀਂ ਹੈ, ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣ ਸਮਝ ਲੈ। ਹੁਣ ਇੱਥੇ ਇੱਕ ਡਰ ਪੈਦਾ ਹੋਇਆ, ਭੈ ਬਣਿਆ, ਭੈ ਦੀ ਅੱਗ ਭੜਕ ਪਈ। ਉਹਦੇ ਬਾਰੇ ਸਾਹਿਬ ਅਗਲੇ ਸ਼ਲੋਕ ਵਿੱਚ ਬਚਨ ਕਹਿੰਦੇ, ਪਤਿਤ ਉਧਾਰਨ ਭੈ ਹਰਨ। ਕਹਿਣ ਲੱਗੇ ਤੇਰੇ ਭੈ ਨੂੰ ਰੱਬ ਹਰਨ ਕਰ ਲਏਗਾ। ਹਰਨ ਦਾ ਅਰਥ ਹੈ ਚੋਰੀ ਕਰਨਾ, ਹਰ ਲੈਣਾ, ਹਰਨ ਕਰਨਾ। ਜੇ ਤੂੰ ਵਾਹਿਗੁਰੂ ਦੇ ਚਰਨਾਂ ਨਾਲ ਚਿੱਤ ਜੋੜੇਗਾ ਤੇ ਉਹਦੇ ਵਿੱਚ ਤਿੰਨ ਗੁਣ ਨੇ। ਉਹ ਕਿਹੜੇ ਕਿਹੜੇ? ਸਾਹਿਬ ਕਹਿੰਦੇ ਪਤਿਤ ਉਧਾਰਨ। ਪਤਿਤ ਕਹਿੰਦੇ ਨੇ ਪਾਪੀ, ਵਿਕਾਰੀ ਮਨੁੱਖ। ਉਹ ਵਿਕਾਰੀਆਂ ਨੂੰ ਵੀ ਉਧਾਰ ਲੈਂਦਾ ਹੈ, ਉਹਨਾਂ ਨੂੰ ਵੀ ਉੱਚਾ ਕਰ ਦਿੰਦਾ, ਉਹਨਾਂ ਨੂੰ ਵੀ ਸੰਤ ਬਣਾ ਦਿੰਦਾ। ਸਾਹਿਬ ਕਹਿੰਦੇ ਪਤਿਤ ਉਧਾਰਨ ਭੈ ਹਰਨ, ਸਾਰੇ ਡਰਾਂ ਨੂੰ ਖਤਮ ਕਰ ਦੇਗਾ। ਹਰ ਅਨਾਥ ਕੇ ਨਾਥ। ਅਨਾਥ ਕਹਿੰਦੇ ਨੇ ਜਿਹਦਾ ਕੋਈ ਵਾਲੀ ਵਾਰਸ ਨਾ ਹੋਵੇ, ਉਹ ਰੱਬ ਉਹਨਾਂ ਦਾ ਨਾਥ ਬਣ ਜਾਂਦਾ, ਵਾਰਸ ਬਣ ਜਾਂਦਾ, ਜਿਹੜੇ ਬੇਵਾਰਸ ਹੁੰਦੇ ਨੇ ਸੰਸਾਰ ਵਿੱਚ। ਬੇਵਾਰਸ ਦਾ ਮਤਲਬ ਜਿਹੜੇ ਸੰਸਾਰ ਦਾ ਸਹਾਰਾ ਛੱਡ ਕੇ ਉਹਦੇ ਸਹਾਰੇ ਤੇ ਜਿਉਣ ਲੱਗ ਪੈਂਦੇ, ਉਹਨਾਂ ਦਾ ਮਾਲਕ ਬਣ ਗਿਆ। ਫਿਰ ਹਜ਼ੂਰ ਕਹਿੰਦੇ ਕਹੋ ਨਾਨਕ ਤੇ ਜਾਣੀਐ। ਜਿਹਨੂੰ ਸਮਝਾ ਰਹੇ ਨੇ ਉਹਨੇ ਪੁੱਛਿਆ ਫਿਰ ਉਹ ਉਹ ਰੱਬ ਕਿੱਥੇ ਹੈ? ਕਹਿਣ ਲੱਗੇ ਜੇ ਕੋਈ ਉਸ ਨੂੰ ਜਾਣ ਲਵੇ, ਜੇ ਕੋਈ ਉਸ ਨੂੰ ਚੰਗੀ ਤਰ੍ਹਾਂ ਪ੍ਰੇਮ ਕਰੇ, ਤੇ ਉਹਦੇ ਬਾਰੇ ਹਜ਼ੂਰ ਨੇ ਕਿਹਾ ਸਦਾ ਬਸਤ ਤੁਮ ਸਾਥ, ਉਹ ਸਦਾ ਹੀ ਤੇਰੇ ਨਾਲ ਹੈ। ਵੇਖੋ ਇਹ ਦੋ ਤਿੰਨ ਪੰਕਤੀਆਂ ਵਿੱਚ ਕਿਹਾ ਤੇਰੇ ਨਾਲ ਕੁਝ ਨਹੀਂ ਰਹੇਗਾ, ਤੇਰੇ ਨਾਲ ਕਿਸੇ ਨੇ ਨਹੀਂ ਜਾਣਾ, ਨਾ ਧਨ ਨੇ ਨਾ ਪਰਿਵਾਰ ਨੇ, ਕਿਸੇ ਨੇ ਨਹੀਂ ਜਾਣਾ, ਕੁਝ ਨਹੀਂ ਜਾਏਗਾ, ਕੁਝ ਨਹੀਂ ਜਾਏਗਾ, ਸਭ ਨਾਸ਼ਮਾਨ ਨੇ। ਇੱਥੇ ਆ ਗਈ ਉਦਾਸੀ। ਅੱਗੇ ਸਤਿਗੁਰੂ ਨੇ ਕਿਹਾ ਤੇਰੇ ਨਾਲ ਇੱਕ ਹੈ, ਉਹਨੂੰ ਵੇਖ, ਤੂੰ ਇਕੱਲਾ ਨਹੀਂ। ਸਦਾ ਬਸਤ ਤੁਮ ਸਾਥ, ਤੇਰੇ ਨਾਲ ਵਸਦਾ ਹੈ। ਜਿਹੜਾ ਤੇਰਾ ਸਾਥੀ ਉਹਨੂੰ ਤੂੰ ਭੁਲਾ ਦਿੱਤਾ, ਜੋ ਤੇਰਾ ਨਹੀਂ ਉਹਦੇ ਪਿੱਛੇ ਤੂੰ ਦੌੜਿਆ ਫਿਰਨਾ। ਨਾਲ ਤੇਰੇ ਹੈ, ਤੂੰ ਇਕੱਲਾ ਨਹੀਂ, ਤੇਰਾ ਦੋਸਤ ਤੇਰੇ ਨਾਲ ਹੈ, ਉਹਨੂੰ ਵੇਖ।
ਉਹਦੇ ਨਾਲ ਦੋਸਤੀ ਪਾ। ਤੂੰ ਉਹਨਾਂ ਨਾਲ ਦੋਸਤੀ ਪਾਈ ਹੈ ਜੋ ਤੇਰੇ ਨਾਲ ਨਹੀਂ ਤੁਰਨ ਵਾਲੇ। ਉਹਦੇ ਨਾਲ ਮਿੱਤਰਤਾ ਪਾ ਜੋ ਸਦਾ ਬਸਤ ਤੁਮ ਸਾਥ, ਜੋ ਤੇਰੇ ਨਾਲ ਰਹਿੰਦਾ ਹੀ ਹੈ ਔਰ ਨਾਲ ਰਹਿਣ ਵਾਲਾ। ਆਓ ਸਾਧ ਸੰਗਤ, ਐਸੇ ਅਕਾਲ ਪੁਰਖ ਦੇ ਚਰਨਾਂ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੋੜਦੇ ਨੇ। ਇੱਕ ਦੋ ਮਿੰਟਾਂ ਵਾਸਤੇ ਆਪਾਂ ਗੁਰੂ ਸ਼ਬਦ ਨਾਲ ਸਾਂਝ ਪਾਈਏ। ਸਾਰਿਆਂ ਨੇ ਉੱਚੀ ਆਵਾਜ਼ ਵਿੱਚ ਕਿਰਪਾ ਕਰਨੀ। ਵਾਹਿਗੁਰੂ ਵਾਹਿਗੁਰੂ।
ਧੰਨ ਧੰਨ ਬਾਬਾ ਜੋਰਾਵਰ Singh ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ Singh ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਸਾਹਿਬਜ਼ਾਦੇ ਸੇਵਾ ਦਲ ਦੋ ਸੌ ਉਨਤਾਲੀ ਵਾਲੇ ਮੁੱਖ ਸੇਵਾਦਾਰ Giani Kulwant Singh Ji ਦੋ ਸੌ ਉਨਤਾਲੀ ਵਾਲਿਆਂ ਵੱਲੋਂ ਖਾਲਸਾ ਜੀਵਨ ਸਾਖੀ ਕੋਰਸ ਦੇ ਰੂਪ ਵਿੱਚ ਲਿਖਿਆ ਗਿਆ ਹੈ। ਇਸ ਵਿੱਚ ਸਿੱਖ ਇਤਿਹਾਸ, ਫਿਲਾਸਫੀ ਅਤੇ ਅਧਿਆਤਮ ਦੀ ਡੂੰਘੀ ਜਾਣਕਾਰੀ, ਕਰੀਬ ਤੇਰਾਂ ਸੌ ਛੋਟੇ ਅਤੇ ਵੱਡੇ ਸਵਾਲਾਂ ਦੇ ਜਵਾਬ gurbani ਅਨੁਸਾਰ ਦਿੱਤੇ ਗਏ ਹਨ। ਪਹਿਲੀ ਪੁਸਤਕ ਗਿਆਨ ਅੰਜਨ ਗੁਰ ਦੀਆ, ਦੂਸਰੀ ਰੋਸ ਨਾ ਕੀਜੈ ਉੱਤਰ ਦੀਜੈ, ਤੀਸਰੀ ਗੁਰਸਾਖੀ ਕਾ ਉਜਿਆਰਾ ਅਤੇ ਚੌਥੀ ਕਿਵ ਸਚਿਆਰਾ ਹੋਈਐ। ਆਪ ਜੀ ਇਹ ਕੋਰਸ ਘਰ ਬੈਠੇ ਜਾਂ ਦੇਸ਼ ਵਿਦੇਸ਼ ਵਿੱਚ ਕਿਤੇ ਵੀ ਆਨਲਾਈਨ ਇੰਟਰਨੈਟ ਰਾਹੀਂ ਜਾਂ ਕਿਤਾਬਾਂ ਮੰਗਵਾ ਕੇ ਕਰ ਸਕਦੇ ਹੋ। ਕੋਰਸ ਦਾ ਦਾਖਲਾ ਸ਼ੁਰੂ ਹੈ। ਅਠਾਨਵੇਂ ਸੱਤ ਸੌ ਉਣਹੱਤਰ ਪੰਤਾਲੀ ਸੱਤ ਸੌ ਬਾਈ ਤੇ WhatsApp message ਭੇਜੋ।